ਅੱਧਾ ਦਸੰਬਰ ਲੰਘ ਚੁੱਕਿਆ ਹੈ, ਪਰ ਹਲੇ ਤੱਕ ਜੋ ਸਰਦੀਆਂ ਦੇ ਵਿੱਚ ਕਹਿੰਦੇ ਅਸਲੀ ਸਰਦੀਆਂ ਦੀ ਸ਼ੁਰੂਆਤ ਹੁੰਦੀ ਹੈ ਬਰਸਾਤਾਂ ਤੋਂ ਬਾਅਦ, ਉਹ ਇੱਕ ਬਰਸਾਤ ਨਹੀਂ ਆਈ। ਹਲੇ ਵੀ ਪੰਜਾਬ ਦੇ ਲੋਕ ਬਰਸਾਤ ਨੂੰ ਉਡੀਕ ਰਹੇ ਨੇ, ਕਿਉਂਕਿ ਜਦੋਂ ਮੀਂਹ ਆਊਗਾ ਫੇਰ ਹੀ ਸੁੱਕੀ ਠੰਡ ਖਤਮ ਹੋਵੇਗੀ। ਹੁਣ ਫਿਲਹਾਲ ਸੁੱਕੀ ਠੰਡ ਪੈ ਰਹੀ ਹੈ, ਜਿਸ ਦੇ ਕਾਰਨ ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ। ਔਰ ਆਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹੁਣ ਲੋਕ ਕਿਸ ਤਰੀਕੇ ਨਾਲ ਅਲਾਓ ਦਾ ਸਹਾਰਾ ਲੈ ਰਹੇ ਨੇ, ਯਾਨੀ ਕਿ ਅੱਗ ਬਾਲ ਕੇ ਹੱਥ ਸੇਕ ਰਹੇ ਨੇ। ਸਵੇਰੇ ਔਰ ਸ਼ਾਮ ਨੂੰ ਕਾਫੀ ਜ਼ਿਆਦਾ ਠੰਡ ਹੋ ਰਹੀ ਹੈ ਔਰ ਇਹੀ ਠੰਡ ਲੋਕਾਂ ਨੂੰ ਬਿਮਾਰ ਵੀ ਕਰ ਰਹੀ ਹੈ, ਕਿਉਂਕਿ ਇਹੀ ਹੈ ਸੁੱਕੀ ਠੰਡ। ਹਲੇ ਤੱਕ ਮੀਂਹ ਨਹੀਂ ਪਿਆ ਸਰਦੀਆਂ ਦਾ। ਜਦੋਂ ਮੀਂਹ ਪਵੇਗਾ ਫੇਰ ਹੀ ਉਸ ਤੋਂ ਬਾਅਦ ਬਿਮਾਰੀਆਂ ਦੂਰ ਹੋਣਗੀਆਂ, ਫੇਰ ਅਸਲੀ ਠੰਡ ਦੀ ਸ਼ੁਰੂਆਤ ਹੋਵੇਗੀ। ਫਿਲਹਾਲ ਕੋਹਰਾ ਪੈਣਾ ਸ਼ੁਰੂ ਹੋ ਗਿਆ। ਇਹ ਤੜਕਸਾਰ ਦੀਆਂ ਸਵੇਰ ਸਵੇਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕੁਝ ਸਮਾਂ ਪਹਿਲਾਂ ਦੀਆਂ ਨੇ। ਇਹ ਬਠਿੰਡਾ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੀ ਹਾਲਾਤ ਬਣੇ ਹੋਏ ਨੇ ਸ਼ਹਿਰਾਂ ਦੇ ਵਿੱਚ ਪੂਰੇ ਤਰੀਕੇ ਦੇ ਨਾਲ। ਭਾਵੇਂ ਪਿੰਡਾਂ ਦੀ ਗੱਲ ਕਰ ਲਈਏ, ਸ਼ਹਿਰਾਂ ਦੇ ਵਿੱਚ ਸੜਕਾਂ ਦੇ ਉੱਤੇ ਚੱਲਣਾ ਬੜਾ ਔਖਾ ਹੈ, ਕਿਉਂਕਿ ਜੋ ਧੁੰਦ ਪੈ ਰਹੀ ਹੈ, ਫੋਗ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ ਔਰ ਇਹੀ ਧੁੰਦ ਅੱਗੇ ਜਾ ਕੇ ਹਾਦਸਿਆਂ ਦਾ ਕਾਰਨ ਵੀ ਬਣਦੀ ਹੈ। ਇਹ ਜਿਹੜੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਬਠਿੰਡਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਬਠਿੰਡਾ ਦੇ ਵਿੱਚ ਕੀ ਹਾਲਾਤ ਨੇ। ਬਹੁਤ ਜ਼ਿਆਦਾ ਸੰਘਣੀ ਧੁੰਦ ਪੈਣਾ ਸ਼ੁਰੂ ਹੋ ਗਈ ਹੈ ਔਰ ਠੰਡ ਵੀ ਕਾਫੀ ਜ਼ਿਆਦਾ ਹੋ ਗਈ ਹੈ। ਸਵੇਰੇ ਔਰ ਰਾਤ ਦੀ ਤਾਂ ਕਾਫੀ ਜ਼ਿਆਦਾ ਠੰਡ ਹੈ, ਲੇਕਿਨ ਜਿਵੇਂ ਜਿਵੇਂ ਦੁਪਹਿਰ ਹੁੰਦੀ ਹੈ, ਦੁਪਹਿਰ ਦਾ ਸਮਾਂ ਆਉਂਦਾ ਹੈ, ਉਸ ਵੇਲੇ ਪੂਰੀ ਜ਼ਿਆਦਾ ਤਪਿਸ਼ ਵੀ ਹੋ ਜਾਂਦੀ ਹੈ। ਇਸੇ ਕਰਕੇ ਇਹ ਮੌਸਮ ਲੋਕਾਂ ਨੂੰ ਬਿਮਾਰ ਕਰ ਰਿਹਾ, ਕਿਉਂਕਿ ਸਵੇਰੇ ਇੱਕੋ ਦਮ ਠੰਡ ਹੋ ਜਾਂਦੀ ਹੈ, ਦੁਪਹਿਰ ਨੂੰ ਆ ਕੇ ਮੌਸਮ ਠੀਕ ਠਾਕ ਹੋ ਜਾਂਦਾ ਹੈ, ਨਿੱਘਾ ਜਿਹਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਫੇਰ ਇੱਕਦਮ ਠੰਡ ਹੋ ਜਾਂਦੀ ਹੈ ਔਰ ਇਹੀ ਮੌਸਮ ਲੋਕਾਂ ਨੂੰ ਬਿਮਾਰ ਕਰ ਰਿਹਾ ਹੈ। ਹਸਪਤਾਲਾਂ ਦੇ ਵਿੱਚ ਵੀ ਮਰੀਜ਼ਾਂ ਦੀਆਂ ਹੁਣ ਲਾਈਨਾਂ ਲੰਬੀਆਂ ਲੰਬੀਆਂ ਲੱਗ ਗਈਆਂ ਨੇ। ਹੁਣ ਤੁਹਾਨੂੰ ਬਠਿੰਡਾ ਤੋਂ ਇਲਾਵਾ ਹੋਰ ਦੋ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਨਾਲ ਇੱਕ ਪਾਸੇ ਅੰਮ੍ਰਿਤਸਰ ਔਰ ਦੂਸਰੇ ਪਾਸੇ ਆ ਬਠਿੰਡਾ ਦੀਆਂ ਹੋਰ ਤਾਜ਼ੀਆਂ ਤਸਵੀਰਾਂ ਦੇਖ ਲਓ ਕਿਵੇਂ ਪੂਰੇ ਪੰਜਾਬ ਦਾ ਹੀ ਤਕਰੀਬਨ ਇਹ ਹਾਲਾਤ ਹੈ। ਭਾਵੇਂ ਤੁਸੀਂ ਮਾਝੇ ਦੀ ਗੱਲ ਕਰ ਲਓ, ਦੁਆਬੇ ਦੀ ਗੱਲ ਕਰ ਲਓ ਜਾਂ ਫਿਰ ਮਾਲਵਾ ਦੀ ਗੱਲ ਕਰ ਲਓ, ਹਰ ਪਾਸੇ ਇਹੀ ਹਾਲਾਤ ਨੇ। ਫੋਗ ਕਾਰਨ, ਧੁੰਦ ਕਾਰਨ, ਸੰਘਣੀ ਧੁੰਦ ਕਾਰਨ ਬਹੁਤ ਜ਼ਿਆਦਾ ਲੋਕਾਂ ਦਾ ਔਖਾ ਹੋਇਆ ਹੋਇਆ ਹੈ। ਆ ਦੇਖੋ ਕਿਵੇਂ ਅੰਗੀਠੀਆਂ ਜਲਾ ਜਲਾ ਕੇ ਹੱਥ ਸੇਕ ਰਹੇ ਨੇ, ਕੋਈ ਤਸਲਿਆਂ 'ਚ ਅੱਗ ਲਗਾ ਕੇ ਹੱਥ ਸੇਕ ਰਿਹਾ ਹੈ, ਫਿਰ ਆਪਣੀ ਠੰਡ ਨੂੰ ਦੂਰ ਕਰ ਰਹੇ ਨੇ। ਔਰ ਦੂਸਰੇ ਪਾਸੇ ਹਾਈਵੇ ਦੀਆਂ ਤਸਵੀਰਾਂ ਦੇਖ ਲਓ, ਹਾਈਵੇ ਦੇ ਉੱਤੇ ਵਿਜ਼ੀਬਿਲਟੀ ਕਾਫੀ ਜ਼ਿਆਦਾ ਘਟ ਗਈ ਹੈ। ਜੇਕਰ ਆਪਾਂ ਗੱਲ ਕਰੀਏ 100-150 ਮੀਟਰ ਦੀ, ਇਸ ਤੋਂ ਵੱਧ ਵਿਜ਼ੀਬਿਲਟੀ ਨਹੀਂ ਰਹੀ। ਜਿਹੜੇ ਲੋਕ ਸਵੇਰੇ ਸਵੇਰੇ ਡਿਊਟੀਆਂ ਦੇ ਉੱਤੇ ਜਾਂਦੇ ਨੇ ਜਾਂ ਕੋਈ ਜ਼ਰੂਰੀ ਕੰਮਾਂ ਤੇ ਜਾਂਦੇ ਨੇ, ਉਹਨਾਂ ਨੂੰ ਸਭ ਤੋਂ ਵੱਧ ਔਖਾ ਹੋ ਰਿਹਾ ਹੈ, ਕਿਉਂਕਿ ਵਿਜ਼ੀਬਿਲਟੀ ਹੈ ਨਹੀਂ, ਸੁੱਕੀ ਠੰਡ ਪੈ ਰਹੀ ਹੈ, ਕੋਹਰਾ ਕਾਫੀ ਜ਼ਿਆਦਾ, ਧੁੰਦ ਕਾਫੀ ਜ਼ਿਆਦਾ ਹੈ। ਇਸ ਕਰਕੇ ਉਹਨਾਂ ਨੂੰ ਆਪਣੇ ਵਾਹਨ ਚਲਾਉਣ ਦੇ ਵਿੱਚ ਦਿੱਕਤ ਹੋ ਰਹੀ ਹੈ ਔਰ ਇਹੀ ਮੌਸਮ ਹਾਦਸਿਆਂ ਦਾ ਵੀ ਕਾਰਨ ਬਣਦਾ, ਕਿਉਂਕਿ ਸਾਹਮਣੇ ਕੁਝ ਪਤਾ ਨਹੀਂ ਚੱਲਦਾ ਕੀ ਕੁਝ ਆ ਰਿਹਾ ਹੈ। ਧੁੰਦ ਕਾਫੀ ਜ਼ਿਆਦਾ ਹੁੰਦੀ ਹੈ ਤੇ ਲੋਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਆ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਐਸਾ ਹੀ ਹਾਲ ਲਗਭਗ ਪੂਰੇ ਪੰਜਾਬ ਦੇ ਵਿੱਚ ਹੈ। 23 ਦੇ 23 ਜ਼ਿਲ੍ਹੇ ਇਸ ਵਕਤ ਸੁੱਕੀ ਠੰਡ ਦੀ ਮਾਰ ਝੱਲ ਰਹੇ ਨੇ। ਆ ਦੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਔਰ ਬਠਿੰਡਾ ਤੋਂ ਅਸੀਂ ਦਿਖਾ ਵੀ ਰਹੇ ਹਾਂ ਕਿ ਕੀ ਹਾਲਾਤ ਨੇ, ਲੇਕਿਨ ਐਸੇ ਹੀ ਹਾਲਾਤ ਸਾਰੇ ਪਾਸੇ ਬਣੇ ਹੋਏ ਨੇ। ਲੋਕ ਇਹੀ ਉਮੀਦ ਕਰ ਰਹੇ ਨੇ ਕਿ ਛੇਤੀ ਇੰਦਰ ਦੇਵਤਾ ਪ੍ਰਸੰਨ ਹੋਣਗੇ, ਬਰਸਾਤ ਹੋਵੇਗੀ, ਸੁੱਕੀ ਠੰਡ ਤੋਂ ਨਿਜਾਤ ਮਿਲੇਗੀ, ਬਿਮਾਰੀਆਂ ਦੂਰ ਹੋਣਗੀਆਂ। ਕੁਝ ਰਾਹਗੀਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਜੋ ਡਿਊਟੀਆਂ ਦੇ ਉੱਤੇ ਜਾਂਦੇ ਨੇ, ਬੜਾ ਔਖਾ ਹੋਇਆ ਵਾ ਉਹਨਾਂ ਨੂੰ, ਕੀ ਕੁਝ ਕਹਿ ਰਹੇ ਨੇ ਆ ਸੁਣੋ।
ਮੈਂ ਕਹਿਣਾ ਚਾਹਾਂਗਾ, ਜਿੱਦਾਂ ਸਰਦੀ ਵੱਧਦੀ ਜਾ ਰਹੀ ਹੈ, ਥੋੜ੍ਹਾ ਆਪਣਾ ਸਵੈਟਰ ਕੋਟੀਆਂ ਪਾ ਕੇ ਨਿਕਲਣਾ ਅਤੇ ਲੋੜ ਪੈਣ 'ਤੇ ਕੰਮ ਨਿਕਲਣਾ ਅਤੇ ਆਪਣਾ ਠੰਡ ਤੋਂ ਬਚਣ।
ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀ ਇਹ ਸਰਦੀ ਵੱਧ ਸਕਦੀ ਹੈ?
ਇਹ ਦੇਖੋ, ਮੌਸਮ ਜਿੱਦਾਂ ਹੋ ਰਿਹਾ ਹੈ ਚੇਂਜ, ਸਰਦੀ ਹੋਰ ਵਧੂਗੀ। ਹਾਂਜੀ।
ਕਿਉਂਕਿ ਹੁਣ ਧੁੰਦ ਪੈਣੀ ਵੀ ਸਟਾਰਟ ਹੋ ਗਈ ਹੈ ਜੀ ਪਹਿਲਾਂ ਤਾਂ।
ਹਾਂਜੀ ਸਰ, ਧੁੰਦ ਪੈਣੀ ਆਪਣੇ ਚਾਲੂ ਹੋ ਗਈ ਹੈ, ਸਰਦੀ ਦਿਨੋਂ ਦਿਨ ਵਧਣੀ ਹੈ, ਘਟਣੀ ਥੋੜ੍ਹਾ ਸਰ।